ਪੀਆਰਟੀਸੀ ਪਟਿਆਲਾ ਡਿਪੂ ਦੇ ਸਮੂਹ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਮੇਰਾ ਇਸ ਆਪਣੇ ਡਿਪੂ ਦੀ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹਨ ਦਾ ਕਾਰਨ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗਾ, ਜਿਹੜੀ ਮੈਨੇਜਮੈਂਟ ਵੱਲੋਂ ਬੜੀ ਜ਼ਿਆਦਾ ਜਿਹੜੀ ਧੱਕੇਸ਼ਾਹੀ ਸਾਡੇ ਇੱਕ ਕੰਡਕਟਰ ਵੀਰ PCB 446 ਨਾਲ ਕੀਤੀ ਗਈ ਹੈ। ਅਸੀਂ ਓਵਰਲੋਡ ਸਵਾਰੀਆਂ ਲੈ ਕੇ ਮਹਿਕਮੇ ਨੂੰ ਵਾਧੇ 'ਚ ਲੈ ਕੇ ਜਾ ਰਹੇ ਹਾਂ। ਕਦੇ ਆਪਣੀਆਂ ਜ਼ਿੰਦਗੀਆਂ ਦੀ ਪਰਵਾਹ ਨਹੀਂ ਕੀਤੀ, ਪਰ ਸਾਨੂੰ ਜਦੋਂ ਅਜਿਹੇ ਇਨਾਮ ਮਿਲਣ ਵੀ ਓਵਰਲੋਡ ਸਵਾਰੀ ਹੋਣ ਕਰਕੇ ਜੇਕਰ ਕਿਸੇ ਸਵਾਰੀ ਨਾਲ ਬਹਿਸਬਾਜ਼ੀ ਹੁੰਦੀ ਹੈ ਜਾਂ ਝਗੜਾ ਹੋ ਜਾਂਦਾ ਹੈ, ਤਾਂ ਸਾਨੂੰ ਉਹਦੇ ਇਨਾਮ ਵਜੋਂ ਜਾਂ ਉਹਦੀ ਵਜ੍ਹਾ ਕਰਕੇ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ। ਐਵੇਂ ਹੀ ਆਪਣੇ ਇੱਕ ਸਾਥੀ ਕੰਡਕਟਰ PCB 446 ਦਾ ਝਗੜਾ ਹੋ ਗਿਆ ਸੀ ਇੱਕ ਸਵਾਰੀ ਨਾਲ। ਬੱਸ 'ਚ ਸਵਾਰੀ ਓਵਰਲੋਡ ਸੀ, ਉਹਨੇ ਸਲਾਹ ਦਿੱਤੀ ਟਾਕੀ 'ਚੋਂ ਉੱਪਰ ਹੋਣ ਦੀ ਜਾਂ ਕਿਸੇ ਹੋਰ ਬੱਸ 'ਚ ਆਉਣ ਦੀ, ਤਾਂ ਸਵਾਰੀ ਨੇ ਅੱਗੋਂ ਪੁੱਠਾ ਸਿੱਧਾ ਬੋਲਣਾ ਸ਼ੁਰੂ ਕਰਤਾ, ਜਿਹਦੇ ਕਰਕੇ 15 ਦਿਨ ਪਹਿਲਾਂ ਉਹਨੂੰ ਰੂਟ ਆਫ ਕਰਕੇ ਰੱਖਿਆ। ਅੱਜ ਤੋਂ ਤਕਰੀਬਨ ਜਨਵਰੀ ਮਹੀਨੇ ਦੀ ਗੱਲ ਆ। ਤੇ ਉਸ ਤੋਂ ਬਾਅਦ ਜਿਹੜਾ ਕੇਸ ਸੀਗਾ ਉਹ ਪੁਲਿਸ 'ਚ ਚਲ ਗਿਆ। ਉਹਨਾਂ ਨੇ ਵੀ ਦਰਖਾਸਤ ਦਰਜ ਕਰਾਤੀ ਤੇ ਆਪਾਂ ਵੀ ਦਰਖਾਸਤ ਦਰਜ ਕਰਾਤੀ। ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੇ, ਦੂਜੀ ਪਾਰਟੀ ਨੇ ਪੁਲਿਸ ਤੇ ਦਬਾਅ ਬਣਾ ਕੇ ਇੱਕ FIR ਕਟਵਾਤੀ, ਜਿਹੜੀ ਕਿ FIR ਇੱਕ ਮਾਮੂਲੀ ਲੜਾਈ ਝਗੜੇ ਨੂੰ ਲੈ ਕੇ ਆ। ਪਰ ਆਪਣੇ ਡਿਪੂ ਦੇ ਜਨਰਲ ਮੈਨੇਜਰ ਜਤਿੰਦਰ ਸਿੰਘ ਜੀ ਗਰੇਵਾਲ ਵੱਲੋਂ ਉਸ FIR ਦੇ ਆਧਾਰ ਤੇ ਬਿਨਾਂ ਕੋਈ ਨੋਟਿਸ ਦਿੱਤੇ, ਬਿਨਾਂ ਕੋਈ ਸੁਣਵਾਈ ਕੀਤੇ ਆਪਣੇ ਸਾਥੀ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ। ਜਿਸ ਦਿਨ ਦੀਆਂ ਉਸ ਸਾਥੀ ਦੀਆਂ ਸੇਵਾਵਾਂ ਖਤਮ ਨੇ, ਅਸੀਂ ਉਸ ਦਿਨ ਤੋਂ ਪ੍ਰਸ਼ਾਸਨ ਨਾਲ, ਮੈਨੇਜਮੈਂਟ ਨਾਲ ਰਾਬਤੇ 'ਚ ਸੀ। ਜਿਵੇਂ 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 GM ਸਾਹਿਬ ਨਾਲ ਗੱਲਬਾਤ ਕੀਤੀ, ਜਿਵੇਂ ਜਿਵੇਂ GM ਸਾਹਿਬ ਨੇ ਕਿਹਾ ਵੀ ਇੱਦਾਂ ਕਰੋ, ਉੱਦਾਂ ਕਰੋ, ਇੱਦਾਂ ਕਰੋ, ਆਪਾਂ ਕਰਕੇ ਵੇਖ ਲਿਆ, ਪਰ ਗੱਲ ਕਿਸੇ ਪਾਸੇ ਲੱਗਦੀ ਨਜ਼ਰ ਨਹੀਂ ਆ ਰਹੀ ਤੇ ਗੱਲ ਨੂੰ ਲਮਕਾਇਆ ਜਾ ਰਿਹਾ। ਤੇ ਉਹ ਸਾਥੀ ਜਿਹੜਾ PCB 446, ਉਹ ਡਿਪਰੈਸ਼ਨ 'ਚ ਚਲ ਗਿਆ ਇਸ ਚੀਜ਼ ਨੂੰ ਲੈ ਕੇ ਵੀ ਮਹਿਕਮੇ ਦੇ ਵਿੱਚ ਨੌਕਰੀ ਕਰਦਿਆਂ ਜਿਹਦਾ ਓਵਰਲੋਡ ਸਵਾਰੀ ਚੁੱਕਣ ਦਾ ਜਿਹੜਾ ਸਾਨੂੰ ਇਨਾਮ ਆ ਅਜਿਹਾ ਮਿਲਣਾ, ਜਿਹਦੇ ਕਰਕੇ ਉਹਦੀ ਨੌਕਰੀ ਦਾਅ 'ਤੇ ਲੱਗ ਗਈ। ਉਹ ਸਾਥੀ ਘਰ ਬੈਠਾ ਡਿਪਰੈਸ਼ਨ ਦੇ ਵਿੱਚ। ਅੱਜ ਉਹਦੇ ਹੱਕ ਦੇ ਵਿੱਚ ਮੈਂ ਇਸ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕਰ ਰਿਹਾ। ਇਹ ਪ੍ਰਦਰਸ਼ਨ ਮੈਂ ਕਿਸੇ ਜਥੇਬੰਦੀ ਵੱਲੋਂ ਨਹੀਂ ਕਰ ਰਿਹਾ, ਆਪਣੇ ਲੈਵਲ ਤੇ ਇੱਕ ਭਾਈਚਾਰੇ ਤੌਰ ਤੇ, ਆਪਣੀ ਮਿੱਤਰਤਾ ਦੇ ਤੌਰ ਤੇ। ਉਹ ਸਾਥੀ ਪਿੱਛੇ ਅਸੀਂ ਬੜਾ ਭੱਜੇ ਆ, ਸਾਰੇ ਸਾਥੀ ਮੈਨੇਜਮੈਂਟ ਤੱਕ ਰਾਬਤਾ ਕੀਤਾ, ਪਰ ਕੋਈ ਹੱਲ ਨਹੀਂ ਨਿਕਲਿਆ। ਜਦੋਂ ਕਿ ਹਾਲੇ FIR ਸਿਰਫ ਥਾਣੇ ਤੱਕ ਸੀਮਤ ਆ, ਮਾਮੂਲੀ ਲੜਾਈ ਝਗੜੇ ਦੀ FIR ਆ, ਹਾਲੇ ਕੋਰਟ 'ਚ ਨਹੀਂ ਗਿਆ ਕੇਸ, ਕੋਈ ਸੰਮਣ ਨਹੀਂ ਆਏ। ਇੱਕ ਕੋਰਟ ਵੱਲੋਂ ਇਹਨਾਂ ਨੂੰ ਕੋਈ ਸਿੱਧੇ ਤੌਰ ਤੇ ਕੋਈ ਸੰਮਣ ਆਇਆ ਆਪਣੇ ਮੈਨੇਜਮੈਂਟ ਨੂੰ, ਡਿਪੂ ਨੂੰ, ਵੀ ਉਹ PCB 446 ਦਾ ਜਿਹੜਾ ਰਿਕਾਰਡ ਆ ਵੀ ਉਹ ਸਾਨੂੰ ਦਿੱਤਾ ਜਾਵੇ। ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ ਨੋਟਿਸ ਨਹੀਂ ਕੀਤਾ ਤੇ ਉਹ ਸਾਥੀ ਦਾ ਕੰਟਰੈਕਟ ਖਤਮ ਕਰਤਾ। ਇਹ ਇਨਾਮ ਮਿਲਦੇ ਨੇ ਸਾਨੂੰ ਸਮਰੱਥਾ ਤੋਂ ਵੱਧ ਸਵਾਰੀਆਂ ਚੜ੍ਹਾਉਣ ਦਾ ਤੇ ਮਹਿਕਮੇ ਦਾ ਫਾਇਦਾ ਕਰਨ ਦਾ। ਉਸ ਦੇ ਰੋਸ ਵਜੋਂ ਅੱਜ ਇਸ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕਰ ਰਿਹਾ। ਤੇ ਸਾਥੀਓ, ਇਹ ਮੈਂ ਜਥੇਬੰਦੀ ਲੈਵਲ ਤੇ ਤਾਂ ਤੱਕ ਜਾਣਾ ਸਹੀ ਨਹੀਂ ਸਮਝਿਆ ਤੇ ਆਪਣੇ ਸਾਥੀਆਂ ਨਾਲ ਗੱਲ ਕਰਨੀ ਤਾਂ ਨਹੀਂ ਸਹੀ ਸਮਝੀ, ਕਿਉਂਕਿ ਸਾਡੀ ਮਾਨਸਿਕਤਾ, ਸਾਡੀ ਸੋਚ ਤੇ ਸਾਡੀ ਜ਼ਮੀਰ ਜਿਹੜੀ ਏ, ਉਹ ਪੈਸੇ ਦੇ ਲਾਲਚ ਦੇ ਵਿੱਚ, ਓਵਰ ਟਾਈਮ ਦੇ ਲਾਲਚ ਦੇ ਵਿੱਚ ਮਰ ਚੁੱਕੀ ਹੈ। ਇਸ ਕਰਕੇ ਇਹ ਮੈਂ ਆਪਣੇ ਵੱਲੋਂ ਅੱਜ ਟੈਂਕੀ ਤੇ ਚੜ੍ਹ ਕੇ ਵੀਰ ਦੇ ਹੱਕ ਦੇ ਵਿੱਚ ਇਹ ਰੋਸ ਸਮਰਥਨ ਕਰ ਰਿਹਾ। ਪਰ ਜੇਕਰ ਮੈਨੇਜਮੈਂਟ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਮੇਰੇ ਨਾਲ ਕੀਤੀ ਜਾਂਦੀ ਹੈ, ਤਾਂ ਉਹਦਾ ਵੀ ਮੈਂ ਪੂਰਾ ਇੰਤਜ਼ਾਮ ਕਰਕੇ ਆਪਣੇ ਨਾਲ ਆਇਆ। ਪੈਟਰੋਲ ਦੀ ਬੋਤਲ ਮੇਰੇ ਕੋਲ ਆ, ਮਾਚਿਸ ਮੇਰੇ ਕੋਲ ਆ ਤੇ ਜ਼ਹਿਰੀਲੀ ਦਵਾਈ ਵੀ ਮੇਰੇ ਕੋਲ ਆ। ਜੇਕਰ ਕੋਈ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਵੀ ਅੱਗੇ ਦਾ ਘਟਨਾਕ੍ਰਮ ਹੋਏਗਾ ਵਧੀਕੀਆਂ ਕਰਕੇ, ਉਹਦੀ ਜ਼ਿੰਮੇਵਾਰ ਸਾਡੀ ਮੈਨੇਜਮੈਂਟ, ਸਾਡੇ ਡਿਪੂ ਜਨਰਲ ਮੈਨੇਜਰ ਜਤਿੰਦਰ ਸਿੰਘ ਗਰੇਵਾਲ ਹੋਣਗੇ। ਜਿੰਨਾ ਚਿਰ ਤੱਕ ਸਾਥੀ ਦਾ ਹੱਲ ਨਹੀਂ ਹੁੰਦਾ, ਸਾਥੀ ਨੂੰ ਦੁਬਾਰਾ ਬਹਾਲ ਕਰਕੇ ਡਿਊਟੀ ਨਹੀਂ ਪਾਇਆ ਜਾਂਦਾ, ਓਨਾ ਚਿਰ ਤੱਕ ਇਹ ਜਿਹੜਾ ਸੰਘਰਸ਼ ਆ, ਇਹ ਜਾਰੀ ਰਹੇਗਾ। ਬੇਸ਼ੱਕ ਉਹਦੇ ਵਾਸਤੇ ਕੁਝ ਵੀ ਕਰਨਾ ਪਵੇ, ਆਪਾਂ ਕਰਨ ਨੂੰ ਤਿਆਰ ਬੈਠੇ ਹਾਂ ਵੀਰ ਜੀ। ਸੋ ਇਹ ਜਿਹੜੀ ਇਹ ਧੱਕੇਸ਼ਾਹੀ ਨਹੀਂ ਬਰਦਾਸ਼ਤ ਕੀਤੀ ਜਾਏਗੀ। ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਸਾਥੀਓ, ਇਹ ਜੋ ਵਧੀਕੀ ਮੈਨੇਜਮੈਂਟ ਨੇ PCB 446 ਕੰਡਕਟਰ ਨਾਲ ਕੀਤੀ ਹੈ, ਕਿਸੇ ਨਾਲ ਵੀ ਹੋ ਸਕਦੀ ਹੈ। ਇਹ ਸ਼ੁਰੂਆਤ ਆ। ਇਸ ਕਰਕੇ ਇਹ ਨਾ ਸਮਝਿਓ ਵੀ ਇਹ ਕੁਹਾੜਾ ਜਿਹੜਾ ਹੈ ਕੱਲਾ PCB 446 ਤੇ ਚੱਲਿਆ ਤੇ ਬਾਕੀ ਦੇ ਬੰਦੇ ਬਚੇ ਰਹਿਣਗੇ। ਯਾਰ, ਅਸੀਂ ਵਾਧੂ ਸਵਾਰੀਆਂ ਚੜ੍ਹਾ ਕੇ ਕੀ ਨੁਕਸਾਨ ਕਰਤਾ? ਫਿਰ ਅਸੀਂ ਕਿਉਂ ਵਾਧੂ ਸਵਾਰੀਆਂ ਚੜ੍ਹਾਈਏ? ਕਿਉਂ ਐਡਾ ਵਜ਼ਨ ਚੱਕੀਏ? ਵਾਧੂ ਸਵਾਰੀ ਚੜ੍ਹਾਉਣ ਕਰਕੇ ਸਾਨੂੰ ਇਹੋ ਜਿਹੇ ਇਨਾਮ ਮਿਲਣਗੇ, ਸਾਡੀਆਂ ਰਿਪੋਰਟਾਂ ਆਉਣਗੀਆਂ, ਸਾਨੂੰ ਨੌਕਰੀਆਂ ਤੋਂ ਕੱਢਿਆ ਜਾਊਗਾ। ਫਿਰ ਅਸੀਂ ਕਿਉਂ ਵਾਧੂ ਸਵਾਰੀਆਂ ਚੜ੍ਹਾਈਏ ਬਾਈ? ਬਾਕੀ ਤੁਹਾਡੇ ਤੇ ਡਿਪੈਂਡ ਆ, ਇਹ ਜ਼ੁਲਮ ਸਹਿਣਾ ਹੈ ਤੇ ਸਹੀ ਜਾਓ, ਪਰ ਆਪਣੇ ਤੋਂ ਇਹ ਜ਼ੁਲਮ ਬਰਦਾਸ਼ਤ ਨਹੀਂ ਹੁੰਦਾ। ਇਸ ਕਰਕੇ ਮਹਿਕਮੇ ਦਾ ਨੁਕਸਾਨ ਨਾ ਕਰਦੇ ਹੋਏ, ਕੋਈ ਡਿਪੂ ਬੰਦ ਕੀਤੇ ਬਿਨਾਂ, ਕੋਈ ਅੱਡਾ ਬੰਦ ਕੀਤੇ ਬਿਨਾਂ, ਕੋਈ ਜਥੇਬੰਦੀ ਵੱਲੋਂ ਨੋਟਿਸ ਦਿੱਤੇ ਬਿਨਾਂ, ਇਹ ਸਿਰਫ ਆਪਣੇ ਸਾਥੀ ਦੇ ਹੱਕ ਦੇ ਵਿੱਚ ਆਪਣੇ ਲੈਵਲ ਤੇ ਸੰਘਰਸ਼ ਤੋਰਿਆ ਹੈ। ਜਿਹੜੇ ਸਾਥੀ ਦੀ ਕਿਸੇ ਦੀ ਜ਼ਮੀਰ ਜਾਗਦੀ, ਉਹ ਸੰਘਰਸ਼ ਦਾ ਹਿੱਸਾ ਬਣ ਸਕਦਾ ਹੈ। ਨਹੀਂ ਤੇ ਸਾਥੀਓ, ਰੱਬ ਰਾਖਾ।